ਹਾਂਜੀ ਬੱਚਿਓ, ਅੱਜ ਤੁਹਾਡੇ ਲਈ ਜਿਹੜੀ ਹੈਗੀ ਹੈ ਇਹ ਵੀਡੀਓ ਬਣਾਈ ਹੈ, ਅ, ਤੁਹਾਨੂੰ ਪਸੰਦ ਆਵੇਗੀ, ਮੈਨੂੰ ਉਮੀਦ ਹੈ। ਇਹ ਇਹ ਜੋ ਮੇਰੇ ਹੱਥ ਦੇ ਵਿੱਚ ਤੁਸੀਂ ਦੇਖ ਰਹੇ ਹੋ, ਇਹ ਇੱਕ ਸਿੰਪਲ ਸਧਾਰਨ ਮਸ਼ੀਨ ਹੈ ਜੂਸ ਕੱਢਣ ਵਾਲੀ, ਜਿਹਦੇ ਵਿੱਚ ਮਤਲਬ ਇੱਕ ਆਹ ਮਸ਼ੀਨ ਹੁੰਦੀ ਹੈ। ਆਹ ਦੇਖੋ, ਆਹ ਮਸ਼ੀਨ ਹੈ ਔਰ ਇਹਦੇ ਵਿੱਚ ਜਿਹੜਾ ਜੂਸ ਦਾ ਜਿਹੜਾ ਹੈਗਾ ਸਿਸਟਮ, ਉਹ ਉਹਦੇ ਵਿੱਚ ਆਹ ਦੋ ਇਦਾਂ ਦੇ ਇਦਾਂ ਦੀਆਂ ਕੌਲੀਆਂ ਵਗੈਰਾ ਦੋ ਹੁੰਦੀਆਂ, ਇਦਾਂ ਦੀਆਂ ਇਦਾਂ ਦੀਆਂ, ਠੀਕ ਹੈ ਜੀ। ਤੋ ਅ, ਇਹਨੂੰ ਅਸੀਂ ਸਭ ਤੋਂ ਪਹਿਲਾਂ ਜਿਹੜਾ ਹੈਗਾ ਇਹਦਾ ਇੱਥੇ ਲਗਾ ਲੈਣਾ। ਫਿਰ ਆਹ ਜਿਹੜੀ ਕੌਲੀ ਹੈਗੀ ਹੈ, ਇਹਨੂੰ ਇਸ ਤਰੀਕੇ ਨਾਲ ਉੱਪਰ ਕਰਕੇ ਜਿਹੜਾ ਹੈਗਾ ਇਦਾਂ ਇਦਾਂ ਇਹਦੇ ਤੇ ਘਾਟ ਬਣਿਆ ਹੋਇਆ ਤੇ ਉਸ ਘਾਟ 'ਤੇ ਫਿੱਟ ਕਰ ਲੈਣਾ, ਫਿੱਟ ਹੋ ਗਈ। ਬੱਚਿਓ, ਇਹ ਮੈਂ ਤਾਂ ਵੀਡੀਓ ਬਣਾ ਰਿਹਾ ਕਿਉਂਕਿ ਰੋਜ਼ਾਨਾ ਅਸੀਂ ਫੇਸਬੁੱਕ ਤੇ ਜਾਂ ਇਦਾਂ ਦੇਖਦੇ ਹਾਂ ਬਈ ਅਸੀਂ ਵੀ ਕਈ ਵਾਰੀ ਜੂਸ ਵਗੈਰਾ ਜਿਹੜਾ ਹੈਗਾ ਪੀਣ ਜਾਂਦੇ ਹਾਂ। ਜ਼ਿਆਦਾਤਰ ਇਹ ਦੇਖਿਆ ਗਿਆ ਕਿ ਜਿਹੜਾ ਅ, ਜੂਸ ਬਣਾਉਣ ਵਾਲੇ ਜਿਹੜੇ ਲੋਕ ਹੈਗੇ ਆ, ਜਿਨ੍ਹਾਂ ਦੀ ਦੁਕਾਨ ਆ ਜਾਂ ਰੇਹੜੀ ਆ, ਜਿੱਥੋਂ ਅਸੀਂ ਜੂਸ ਪੀਂਦੇ ਆ ਜਾ ਕੇ, ਉਹ ਕਾਫੀ ਜਿਹੜਾ ਹੈਗਾ ਜਾਂ ਤਾਂ ਉਹਦੇ 'ਚ ਫਲ ਜਿਹੜੇ ਹੈਗੇ ਆ ਉਹ ਗਲੇ ਸੜੇ ਹੁੰਦੇ ਆ, ਪੁਰਾਣੇ ਹੁੰਦੇ ਆ, ਲੰਮੇ ਸਮੇਂ ਤੇ ਪਏ ਹੁੰਦੇ ਆ। ਔਰ ਦੂਸਰੀ ਗੱਲ, ਜੇ ਉਹ ਉਹਨਾਂ ਦੀ ਮਸ਼ੀਨ ਹੈ ਜਾਂ ਉਹਨਾਂ ਦਾ ਜੋ ਬਰਤਨ ਹੈ ਜਾਂ ਉਹ ਜਿਸ ਗਲਾਸ ਦੇ ਵਿੱਚ ਤੁਹਾਨੂੰ ਉਹਨਾਂ ਨੇ ਜੂਸ ਦੇਣਾ ਹੈ, ਉਹ ਬਹੁਤ ਜ਼ਿਆਦਾ ਜਿਹੜਾ ਹੈਗਾ ਉਹ ਮਤਲਬ ਸਾਫ਼ ਸੁਥਰਾ ਨਹੀਂ ਹੁੰਦਾ, ਗੰਦਾ ਹੁੰਦਾ। ਤਾਂ ਕਈ ਲੋਕ ਆਪਣੇ ਸਿਹਤ ਦੇ ਲਈ ਜਿਹੜਾ ਹੈਗਾ ਜੂਸ ਪੀਂਦੇ ਆ, ਕਈ ਕਈਆਂ ਦੇ ਮਤਲਬ ਜਿਹੜਾ ਹੈਗਾ ਅ, ਕਈ ਆਪਣੇ ਬੱਚਿਆਂ ਨੂੰ ਜਿਹੜਾ ਹੈਗਾ ਜੂਸ ਪਿਲਾਉਂਦੇ ਆ, ਕਈ ਆਪ ਪੀਂਦੇ, ਕਈ ਆਪਣੇ ਮਾਂ-ਬਾਪ, ਬਜ਼ੁਰਗ ਮਾਂ-ਬਾਪ ਨੂੰ ਜੂਸ ਪਿਲਾਉਂਦੇ ਆ। ਕਈ ਲੋਕ ਰੋਜ਼ਾਨਾ ਉਸ ਰੇਹੜੀ ਤੋਂ ਜਾਂ ਉਸ ਦੁਕਾਨ ਤੋਂ ਜੂਸ ਲੈ ਕੇ ਲਿਫਾਫੇ 'ਚ ਪਵਾ ਕੇ ਲੈ ਕੇ ਜਾਂਦੇ। ਤੋ ਮੇਰਾ ਜਿਹੜਾ ਤੁਹਾਨੂੰ ਅੱਜ ਇਹ ਵੀਡੀਓ ਬਣਾਉਣ ਦਾ ਮੁੱਖ ਮਕਸਦ ਹੈ, ਉਹ ਇਹ ਕਿ ਤੁਸੀਂ ਕੋਸ਼ਿਸ਼ ਕਰੋ ਕਿ ਜਿਹੜਾ ਜੂਸ ਹੈਗਾ ਉਹ ਤੁਸੀਂ ਘਰੇ ਹੀ ਬਣਾ ਲਓ ਤੇ ਜ਼ਿਆਦਾ ਜਿਹੜਾ ਹੈਗਾ ਉਹ ਚੰਗੀ ਗੱਲ ਹੈ। ਸਾਫ ਸੁਥਰਾ ਵੀ ਹੋਏਗਾ, ਸਾਫ ਸੁਥਰੇ ਫਲ ਹੋਣਗੇ ਤੇ ਸਾਫ ਸੁਥਰੇ ਤਰੀਕੇ ਨਾਲ ਕੱਢਿਆ ਜਾਏਗਾ ਜੂਸ ਤੇ ਉਹ ਜਿਹੜਾ ਸਾਡੇ ਸਰੀਰ ਨੂੰ ਉਹਦਾ ਫਾਇਦਾ ਵੀ ਹੋਏਗਾ। ਤੋ ਦੇਖੋ, ਸਿੰਪਲ ਜਿਹੀ ਗੱਲ ਹੈ, ਇੱਕ ਇਹ ਮਸ਼ੀਨ ਹੈ, ਇਹ ਬਾਰਾਂ ਸੌ ਪੰਦਰਾਂ ਸੌ ਦੇ ਵਿੱਚ ਵਿੱਚ ਜਿਹੜੀ ਹੈਗੀ ਹੈ ਇਹ ਆ ਜਾਂਦੀ ਹੈ, ਹਜ਼ਾਰ ਬਾਰਾਂ ਸੌ ਪੰਦਰਾਂ ਸੌ ਦੇ ਵਿੱਚ ਸਿੰਪਲ ਜਿਹੀ ਮਸ਼ੀਨ ਹੈ। ਇਹਨੂੰ ਸਾਫ਼ ਕਰਨਾ ਵੀ ਬੜਾ ਸੌਖਾ। ਤੇ ਇਸ ਤਰੀਕੇ ਨਾਲ ਅਸੀਂ ਜਿਹੜਾ ਹੈਗਾ ਇਹ ਇਹ ਮੌਸਮੀ ਹੈ, ਇਹਨੂੰ ਅਸੀਂ ਜਿਹੜਾ ਹੈਗਾ ਇਹ ਇਦਾਂ ਵਿੱਚੋਂ ਵਿਚਕਾਰੋਂ ਇਦਾਂ ਕੱਟ ਲਿਆ ਕੱਟ ਲਿਆ। ਇਹਦੇ ਥੱਲੇ ਅਸੀਂ ਇਹਨੂੰ ਜਿਹੜਾ ਹੈਗਾ ਜਿਹਦੇ ਵਿੱਚ ਜੂਸ ਆਊਗਾ, ਉਹ ਅਸੀਂ ਇੱਕ ਮੱਗ ਇਹਦੇ ਥੱਲੇ ਰੱਖ ਲਿਆ। ਇਹਨੂੰ ਕੁਛ ਨਹੀਂ ਕਰਨਾ। ਆਹ ਦੇਖੋ, ਇਹਨੂੰ ਇਦਾਂ ਫਲ ਨੂੰ ਇਹਦੇ 'ਚ ਟਿਕਾ ਲਿਆ। ਸਾਫ਼ ਸੁਥਰੇ ਫਲ ਹੈ, ਕੋਈ ਮੱਖੀ ਨਹੀਂ, ਕੋਈ ਮੱਛਰ ਨਹੀਂ ਤੇ ਮਸ਼ੀਨ ਸਾਫ਼ ਹੈ। ਤੇ ਇਹਨੂੰ ਅਸੀਂ ਜਿਹੜਾ ਹੈਗਾ ਇਸ ਤਰੀਕੇ ਨਾਲ ਇਹਦੇ 'ਚ ਪ੍ਰੈਸ ਕਰ ਦੇਣਾ। ਆਹ ਪ੍ਰੈਸ ਕਰਤਾ, ਇਦਾਂ ਦੱਬ ਦਿੱਤਾ।
ਦੱਬ ਦਿੱਤਾ, ਇਹਦੇ 'ਚ ਉਹ ਜਿਹੜਾ ਜੂਸ ਹੈਗਾ, ਉਹ ਇਸ ਇੰਨੇ ਕੁ ਫਲ ਦਾ ਜਿਹੜਾ ਜੂਸ ਹੈਗਾ ਉਹ ਆ ਗਿਆ। ਸੁਮੇਰ ਦੇਖ ਰਿਹਾ? ਇਦਾਂ ਹੀ ਆ ਦੂਸਰੀ ਫਾੜੀ ਰੱਖੀ, ਦੂਸਰੀ ਫਾੜੀ ਰੱਖੀ ਤੇ ਫੇਰ ਦੱਬ ਦਿੱਤਾ, ਫੇਰ ਆ ਜੂਸ ਆ ਗਿਆ। ਥੋੜਾ ਜਿਹਾ ਮਤਲਬ ਜ਼ੋਰ ਲਾਉਣਾ ਪੈਂਦਾ ਤੇ ਆ ਜੂਸ ਆ ਗਿਆ। ਫੇਰ ਆ ਤੀਸਰੀ ਇੱਕ ਹੋਰ ਰੱਖੀ, ਤੀਸਰੀ ਫਾੜੀ, ਇਹਨੂੰ ਆ ਲਓ ਜੀ, ਤਿੰਨ ਹੋ ਗਿਆ। ਹੁਣ ਮੈਂ ਸੁਮੇਰ ਨੂੰ ਹਜੇ ਫਿਲਹਾਲ ਕਿਉਂਕਿ ਵੀਡੀਓ ਬਣਾ ਰਿਹਾ ਤੇ ਇਹ ਸਿਰਫ ਤੁਹਾਨੂੰ ਦਿਖਾਲਣ ਦੇ ਲਈ ਹੈ। ਇਹ ਦੋ ਮੌਸਮੀਆਂ ਦਾ ਜਿਹੜਾ ਜੂਸ ਹੈਗਾ, ਇਹ ਦੇਖੋ ਮੈਂ ਆ ਕੱਢ ਦਿੱਤਾ। ਕਿਤੇ ਨਹੀਂ ਤੁਹਾਨੂੰ ਜਾਣ ਦੀ ਲੋੜ। ਜੂਸ ਵੀ ਆਪਾਂ ਪੀਣ ਜਾਂਦੇ ਆ ਤੇ ਮਹਿੰਗੇ ਭਾਅ ਦਾ ਜੂਸ ਹੁੰਦਾ, ਤੁਹਾਨੂੰ ਪਤਾ, ਦੁਕਾਨਦਾਰ ਜੋ ਪੈਸੇ ਮੰਗਦਾ ਅਸੀਂ ਦਿੰਨੇ ਆ, ਠੀਕ ਹੈ। ਉੱਥੇ ਮੱਖੀ ਮੱਛਰ ਹੁੰਦਾ, ਮਸ਼ੀਨਾਂ ਉਹਨਾਂ ਦੀਆਂ ਠੀਕ ਨਹੀਂ ਹੁੰਦੀਆਂ ਜਾਂ ਬਹੁਤ ਜਿਹੜਾ ਹੈਗਾ ਉਲਝਾ ਵਾਲੀਆਂ ਮਸ਼ੀਨਾਂ ਹੁੰਦੀਆਂ, ਸਾਫ਼ ਕਰਨਾ ਬੜਾ ਉਹਨਾਂ ਨੂੰ ਔਖਾ। ਮਤਲਬ ਕਈ ਵਧੀਆ ਵੀ ਦਿੰਦੇ ਹੋਣਗੇ, ਇਦਾਂ ਦੀ ਗੱਲ ਨਹੀਂ ਹੈ। ਮਤਲਬ ਜ਼ਿਆਦਾਤਰ ਜਿਹੜੀਆਂ ਹੁਣ ਰੈਗੂਲਰ ਵੀਡੀਓਜ਼ ਆ ਰਹੀਆਂ, ਉਹਦੇ ਵਿੱਚ ਇਹੀ ਨਜ਼ਰ ਆ ਰਿਹਾ ਕਿ ਕੋਈ ਰੰਗ ਪਾ ਕੇ ਦੇ ਰਿਹਾ ਹੈ, ਕੋਈ ਗਲੇ ਸੜੇ ਫਲਾਂ ਦਾ ਦੇ ਰਿਹਾ ਹੈ, ਕੋਈ ਮਤਲਬ ਗੰਦੇ ਹੱਥਾਂ ਨਾਲ ਦੇ ਰਿਹਾ ਜਾਂ ਉਹਨਾਂ ਦੀ ਸਾਫ਼ ਸਫਾਈ ਪੂਰੀ ਨਹੀਂ ਹੈ, ਤਾਂ ਜੂਸ ਦਾ ਫਾਇਦਾ ਹੋਣ ਦੀ ਬਜਾਏ ਉਹ ਨੁਕਸਾਨ ਹੋ ਜਾਏਗਾ। ਸੋ ਆ ਮੈਂ ਦੋ ਮਸਮੀਆਂ ਦਾ ਜੂਸ ਕੱਢ ਲਿਆ, ਵਿੱਚ ਸਮੇਤ ਥੋੜੀ ਜਿਹੀ ਪਾ ਲਵਾਂ, ਇੰਨਾ ਇੰਨਾ ਕੁ ਕਾਲਾ ਨਮਕ ਪਾ ਲੈਣਾ ਹੈ ਨਾ, ਇੰਨਾ ਕੁ ਕਾਲਾ, ਥੋੜਾ ਜਿਹਾ ਕਾਲਾ ਨਮਕ ਇਹਦੇ ਚ ਪਾ ਲਿਆ। ਚੱਲ ਮੇਰੇ ਭਾਈ ਚੱਲ, ਇੰਨਾ ਕੁ ਪਾ ਲਿਆ। ਤੇ ਇਹ ਇਹ ਮੇਰੀ ਜਿਹੜੀ ਵਾਈਫ ਹੈ ਉਹ ਵੀਡੀਓ ਬਣਾ ਰਹੀ ਹੈ। ਮੈਂ ਕਿਹਾ ਵੀ ਤੂੰ ਬਣਾ, ਵੀ ਬੱਚਿਆਂ ਨੂੰ ਆਪਾਂ ਜਿਹੜਾ ਹੈਗਾ ਉਹ ਦੱਸਾਂਗੇ, ਦਿਖਾਲਾਂਗੇ। ਤੇ ਦਸ ਦਿਨ ਦਾ ਜੂਸ ਦੇ ਨਾਲ ਆਪਾਂ ਜੇ ਦਸ ਦਿਨ ਜਾਂ ਬਾਰਾਂ ਦਿਨ, ਪੰਦਰਾਂ ਦਿਨ ਜੂਸ ਪੀਤਾ, ਸੌ ਰੁਪਏ ਦਾ ਗਲਾਸ ਪੀਤਾ, ਤੇ ਉਹਨੇ 'ਚ ਮਸ਼ੀਨ ਆ ਜਾਣੀ ਹੈ। ਉਹ ਫਲ ਆਪਣੀ ਮਰਜ਼ੀ ਦੇ ਲਿਆਂਦੇ, ਮੌਸਮੀ ਲਿਆ, ਸੰਤਰਾ ਲਿਆ, ਕੀਨੂ ਲਿਆ, ਲਿਆ ਕੇ ਆਪਣਾ ਆਰਾਮ ਦੇ ਨਾਲ। ਆਹ ਗਲਾਸ ਹੈ ਮੇਰੇ ਕੋਲ, ਆ ਦੇਖੋ, ਆਹ ਬਿਲਕੁਲ ਸਾਫ ਸੁਥਰਾ ਗਲਾਸ ਹੈ। ਤੇ ਇਹ ਆ ਲਓ, ਆਪਾਂ ਕੱਢ ਲਿਆ ਜੂਸ, ਇਹ ਦੇ ਦੇਣਾ ਆਪਾਂ ਸੁਮੇਰ ਭਾਜੀ ਨੂੰ। ਲਓ ਸੁਮੇਰ ਭਾਜੀ। ਤੋਂ ਬੱਚਿਓ, ਤੁਸੀਂ ਵੀ ਆਪਣੇ ਮਾਤਾ ਪਿਤਾ ਨੂੰ ਕਹਿ ਕੇ ਇਸੇ ਤਰੀਕੇ ਨਾਲ ਜਿਹੜੇ ਜੂਸ ਵਾਲੇ ਜਿਹੜੀ ਜੂਸ ਵਾਲੀ ਮਸ਼ੀਨ ਆ ਉਹ ਘਰੇ ਲੈ ਆਓ ਤੇ ਘਰੇ ਆਪਣਾ ਜਿਹੜਾ ਹੈਗਾ ਸਾਫ ਸੁਥਰਾ ਜੂਸ ਜਿਹੜਾ ਹੈਗਾ ਕੱਢੋ ਤੇ ਬਣਾਓ, ਪੀਓ ਤੇ ਆਪਣੀ ਸਿਹਤ ਬਣਾਓ। ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ।